ਟੀਮ ਨੂੰ ਅੱਗੇ ਲੈ ਕੇ ਜਾਣ ਦੀ ਲੋੜ ਹੈ ਭਗਵਾਨ ਤੁਮਾਨਾ ਨੋਟ ਕਰ ਲੈ ਨਾ ਤੇਰੀ ਵਿਜੀਲੈਂਸ ਕੋਲੋਂ ਛਨੂ ਡਾਰੀ ਤੇ ਨਾ ਤੇਰੀ ਪੁਲਿਸ ਕੋਲੋਂ ਡਾਰੀ ਜਦੋਂ ਮਰਜ਼ੀ ਵੇਖ ਲਈ ਆ ਕੇ ਅਸੀਂ ਤੇਰਾ ਮੁਕਾਬਲਾ ਕਰਾਂਗੇ ਇਹ ਡਰਾਮੇਬਾਜ਼ ਇਹ ਕਦੇ ਸਟੇਜਾਂ ਦੇ ਖਲੁੰਦਾ ਉਹ ਮੁੱਖ ਮੰਤਰੀ ਬਣ ਪੰਡ ਨਾ ਬਣ ਤੇਰੇ ਨਾਲੋਂ ਤੇ ਪੰਡ ਚੰਗੇ ਨੇ ਜਿਹੜੀ ਆਪਣੀ ਪੰਜਾਬ ਤੇ ਆਪਣੀ ਕੌਮ ਦੀ ਗੱਲ ਕਰਦੇ ਨੇ ਤੇ ਤੈਨੂੰ ਗੱਲ ਆਉਂਦੀ ਆ ਪਤਾ ਨਹੀਂ ਕਿੱਥੋਂ ਦੀ ਕਿੱਧਰ ਲੈ ਕੇ ਗੱਲ ਚਲਾ ਜਾਂਦਾ ਕੇੰਦਰ ਜੁੱਧ ਨਸ਼ਿਆਂ ਵਿਰੁੱਧ ਉਹ ਪਹਿਲੋਂ ਆਪ ਤੇ ਸ਼ਰਾਬ ਛੱਡ ਦੋ ਜਿਹੜੇ ਤੁਸੀਂ ਬੈਠੇ ਹੋ ਪਹਿਲੋਂ ਤੁਸੀਂ ਤੇ ਕਰ ਦੋ ਤੇ ਅਸੀਂ ਨਸ਼ਾ ਪੰਜਾਬ ਚ ਨਾ ਕੋਈ ਮੰਤਰੀ ਪੀਏਗਾ ਤੇ ਨਾ ਕੋਈ ਸੰਤਰੀ ਹੋਏਗਾ ਤੇ ਰਾਤ ਦੀਆਂ ਮਹਿਫਲਾਂ ਜਿਹੜੀਆਂ ਬੰਦ ਹੋ ਗਈਆਂ ਉਸ ਦਿਨ ਪੰਜਾਬ ਚ ਨਸ਼ਾ ਬੰਦ ਹੋ ਜੂ ਤੇ ਉਹ ਬੰਦ ਕਰੇਗੀ ਆ ਕੇ ਕਾਂਗਰਸ ਕਰੇਗੀ ਆ ਮੈਨੇ ਪ੍ਰਾਉਟਣ ਲੱਗਿਆ ਤੁਸੀਂ ਕਿਸ ਧਰਤੀ ਤੇ ਹੋ ਤੂੰ ਹੀ ਗੁਰੂ ਗੋਬਿੰਦ ਸਿੰਘ ਦੀ ਧਰਤੀ ਤੇ ਜੇ ਬੈਠੋ ਬੈਠੋ ਜਿਹੜਾ ਆਪਣੇ ਗੁਰੂ ਨਾਲ ਪਿਆਰ ਨਹੀਂ ਕਰਦਾ ਉਹ ਕਿਸੇ ਦਾ ਨਹੀਂ ਬਣ ਸਕਦਾ ਇਹ ਪੰਡਾ ਦੀ ਪਾਰਟੀ ਝੂਠ ਬੋਲ ਕੇ ਪਾਵਰ ਚਾਹੀਆ ਕਹਿੰਦੇ ਬਦਲਾ ਲਿਆਵਾਂਗੇ ਕੀ ਕਸੂਰ ਸੀ ਪ੍ਰਤਾਪ ਬਾਜਵੇ ਦਾ ਰਾਜਾ ਜੀ ਅੱਜ ਵੀ ਬੰਬ ਚੱਲ ਰਹੇ ਨੇ ਅੱਜ ਵੀ ਪੰਜਾਬ ਚ ਲੁੱਟਾਂ ਖੋਹਾਂ ਹੋ ਰਹੀਆਂ ਨੇ ਅੱਜ ਵੀ ਪੰਜਾਬ ਦੇ ਗੈਂਗਸਟਰ ਜਿਹੜੇ ਨੂੰ ਸ਼ਰਾਬ ਦੇ ਠੇਕੇ ਲੈ ਰਹੇ ਨੇ ਮੁੱਖ ਮੰਤਰੀ ਤੇਰੇ ਜੁਰਤ ਹੈਗੀ ਆ ਤੇ ਕਰਵਾ ਇਨਕੁਆਰੀ ਅਮਰਸਰ ਦੇ ਤੇ ਬਟਾ ਗੁਰਦਾਸਪੁਰ ਦੇ ਠੇਕੇ ਕਿਸ ਗੈਂਗਸਟਰ ਟੋਲ ਨੇ ਉਹ 10 ਕਿਹੜੇ ਗੈਂਗਸਟਰ ਦਾ ਵਿੱਚ ਹਿੱਸਾ ਐਵੇਂ ਤੇ ਨਹੀਂ ਮਰੇ ਉੱਥੇ ਇਹ ਗੈਂਗਸਟਰਾਂ ਨੇ ਕਬਜ਼ਾ ਕੀਤਾ ਪੰਜਾਬ 'ਤੇ ਕਬਜ਼ਾ ਛਡਾਉਣਾ ਹਰ ਜਿਹੜਾ ਤੁਹਾਡਾ ਗਵਿੰਦਗੜ ਜਾਂ ਖੰਨਾ ਜਾਂ ਹੋਰ ਲਰੋ ਇਹ ਕਿਹੜਾ ਪਿਵਾਰਾ ਜਿਹਨੂੰ ਇਹਨਾਂ ਗੈਂਗਸਟਰਾਂ ਨੇ ਨਹੀਂ ਲੁੱਟਿਆ ਤੇ ਕਿਹੜਾ ਗੈਂਗਸਟਰ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਮਦਦ ਨਹੀਂ ਕੀਤੀ ਕੈਪਟਨ ਅਵਿੰਦਰ ਸਿੰਘ ਕਹਿੰਦਾ ਕਿ ਮੈਂ ਸੌਂ ਖਾਦੀ ਸੀ ਮੈਂ ਵੀ ਨਾਲ ਖੜਾ ਸੀ ਬਠਿੰਡੇ ਦੇ ਵਿੱਚ ਕਹਿੰਦਾ ਮੈਂ ਉੱਥੇ ਗਿਆ ਸੀ ਮੈਂ ਲੱਕ ਪਾੰਦਿਆਂਗਾ ਯਾਰ ਅਸੀਂ ਤੇ ਮੈਂ ਤੇ ਨਾਹਰਾ ਲਾਇਆ ਸੀ ਪਿੱਛੇ ਬੋਲੇ ਸੋਨੇ ਹਲਦਾ ਮੈਨੂੰ ਪਤਾ ਹੀ ਨਹੀਂ ਸੀ ਕਿ ਉਸ ਪਰਿਵਾਰ ਚੋਂ ਖੜਾ ਹੋ ਕੇ ਜਿੰਨੇ ਗੁਰੂਆਂ ਨੇ ਜਿੱਦੇ ਤੇ ਬਖਸ਼ਿਸ਼ ਦਿੱਤੀ ਹੋਏ ਉਹ ਬੰਦਾ ਉੱਠ ਕੇ ਗੁਰੂ ਗਟਕਾ ਗੁਟਕਾ ਸਾਹਿਬ ਆਪਾਂ ਜੀ ਫੜ ਕੇ ਕਸਮ ਖਾਵੇ ਤੇ ਅੱਜ ਉਹ ਕਹੇ ਕਿ ਮੈਂ ਲੱਖ ਤੋੜ ਦੀ ਗੱਲ ਕੀਤੀ ਸੀ ਉਹਨੇ ਲੱਖ ਪੰਜਾਬ ਦਾ ਕੈਪਟਨ ਬਰਿੰਦਰ ਸਿੰਘ ਨੇ ਤੋੜਿਆ ਉਹਨੇ ਨਸ਼ਿਆਂ ਦਾ ਲੱਖ ਨਹੀਂ ਤੋੜਿਆ ਉਹਨੇ ਕਾਂਗਰਸ ਨੂੰ ਪਿੱਠ ਦਿਖਾਈ ਤੇ ਆਪਣੇ ਤੇ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਵੱਡਾ ਜੇ ਕੋਈ ਮਾੜਾ ਕਿਹਾ ਤਾਂ ਅਕਿਰਤ ਕਰਨ ਕਿਹਾ ਆ ਸੁਨੀਲ ਜਾਖੜ ਕੀ ਗੱਲ ਕਰੇਗਾ 1900 ਜਾਦਿਆ ਨਾਬਾਬ ਸਾਹਿਬ ਨੂੰ ਹੀ 1972 ਦੇ ਵਿੱਚ 74 ਦੇ ਵਿੱਚ ਸਾਰਿਆਂ ਰਲ ਕੇ ਚੌਧਰੀ ਬਲਰਾਮ ਜਾਖੜ ਨੂੰ ਟਿਪਟੀ ਮਨਿਸਟਰ ਇਰੀਗੇਸ਼ਨ ਬਣਵਾਇਆ ਸੀ ਤੇ ਜਦੋਂ 77 ਚ ਸਾਰੀ ਕਾਂਗਰਸ ਆ ਗਈ ਔਰ ਫਿਰ ਉਹਲੇ ਬਲਰਾਮ ਜਾਖੜ ਨੂੰ ਵਿਰੋਧੀ ਧਿਰ ਦਾ ਨੇਤਾ ਬਣਾਇਆ ਸੀ ਪਹਿਲੀ ਵਾਰਾ ਹੋਇਆ ਹੈ ਹਿਸਟਰੀ ਦੇ ਵਿੱਚ ਕਿ ਪੰਜਾਬ ਇੱਕ ਪਾਸੇ ਪਿਓ ਬਣਿਆ ਸੀ ਤੇ ਦੂਜੀ ਵਾਰਾ ਪੁੱਤ ਬਣਿਆ ਸੀ ਉਹ ਸੁਨੀਲ ਜਾਖੜ ਜਦੋਂ ਤੂੰ ਕਾਂਗਰਸ ਨੂੰ ਗਲਤ ਬੋਲਦਾ ਮੈਨੂੰ ਸ਼ਰਮ ਆਉਂਦੀ ਆ ਕਿ ਤੈਨੂੰ ਮੈਂ ਗੁਰਦਾਸਪੁਰ ਲੈ ਕੇ ਗਿਆ ਸੀ ਮੈਂ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਨੇ ਨਾ ਕਰ ਦਿੱਤੀ ਆ ਸੰਦੀਪ ਸੰਧੂ ਗਵਾਹਾਂ ਬੈਠਾ ਉਹ ਚਲੋ ਮੈਂ ਕਿੱਥੇ ਜਦੋਂ ਗੱਲ ਕੀਤੀ ਮੈਂ ਕਿਹਾ ਜੇ ਇਲੈਕਸ਼ਨ ਲੜੇਗਾ ਤੇ ਇਹ ਸੁਨੀਲ ਜਾਖੜ ਲੜੇਗਾ ਜੇ ਤੇ ਅਸੀਂ ਕਿਸੇ ਨੂੰ ਕੈਂਡੀਡੇਟ ਨਹੀਂ ਮੰਨਦੇ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਸਭ ਤੋਂ ਵੱਧ ਜੇ ਕੋਈ ਜਿੱਤਿਆ ਸੀ ਤੇ ਡੇਰਾ ਬਾਬਾ ਨਾਨਕ ਤੋਂ 44000 ਤੇ ਸੁਨੀਲ ਜਾਖੜ ਜਿੱਤ ਗਿਆ ਮੈਨੂੰ ਸ਼ਰਮ ਆਉਂਦੀ ਆ ਜਦੋਂ ਸੁਨੀਲ ਜਾਖੜ ਕਾਂਗਰਸ ਨੂੰ ਮਾੜਾ ਕਹਿੰਦਾ ਮੈਨੂੰ ਸ਼ਰਮ ਆਉਂਦੀ ਆ ਜਦੋਂ ਪਿੱਟੂ ਕਾਂਗਰਸ ਨੂੰ ਮਾੜਾ ਕਹਿੰਦਾ ਯਾਰ ਕਾਂਗਰਸ ਦਾ ਖਾਦਾ ਹੋਵੇ ਅਸੀਂ ਕਾਂਗਰਸ ਨੂੰ ਗਾਲਾਂ ਕੱਢੀਏ ਆਪਣੀ ਕਾਂਗਰਸ ਜੋ ਨਾ ਬੇਈਮਾਨ ਨੂੰ ਕਰੋ ਰਾਜਾ ਜੀ ਤੂੰ ਮੇਰੇ ਤੋਂ ਬਹੁਤ ਛੋਟਾ ਪਰ ਇੱਕ ਸਾਲ ਨੂੰ ਜੁਰਤਤਾ ਦਾ ਕਰਦੀ ਪਏਗੀ ਕਿ ਜਿਹੜਾ ਕਾਂਗਰਸ ਦੇ ਨਾਲ ਨਹੀਂ ਔਰ ਰਾਜੇ ਅਮਰਿੰਦਰ ਦੇ ਨਾਲ ਵੀ ਨਹੀਂ ਤੇ ਉਹ ਕਿਸੇ ਵਰਕਰ ਦਾ ਵੀ ਨਹੀਂ ਜਿਹੜਾ ਕਾਂਗਰਸ ਦੇ ਵਿੱਚ ਡਿਸਪਲਿਨ ਨਹੀਂ ਰਹਿੰਦਾ ਉਹ ਕਾਂਗਰਸੀਓ ਇੱਕ ਗੱਲ ਨੋਟ ਕਰ ਲੋ ਕਾਂਗਰਸ ਨੂੰ ਵਰਕਰ ਨਹੀਂ ਹਰਾਉਂਦਾ ਕਾਂਗਰਸ ਨੂੰ ਜਦੋਂ ਹਰਾਉਂਦੀ ਆ ਤੇ ਕਾਂਗਰਸ ਦੇ ਲੀਡਰਾਂ ਨੂੰ ਹਰਾਉਂਦੇ ਨੇ ਇਹ ਸੋਣਾ ਕਰਨ ਵਾਲੀ ਨਹੀਂ ਗੱਲ ਇਹ ਡੰਡਾ ਫੜਨ ਵਾਲੀ ਗੱਲ ਆ ਜਿਹੜਾ ਲੀਡਰ ਆਉਂਦਾ ਕੋਈ ਬੇਈਮਾਨ ਤੁਹਾਡੇ ਕੋਲ ਉਹਦੀਆਂ ਦੌੜਾਂ ਲਵਾਓ ਕਿ ਅਸੀਂ ਕਾਂਗਰਸ ਨੂੰ ਲੈ ਕੇ ਆਉਣਾ ਬੇਈਮਾਨਾ ਅਸੀਂ ਤੈਨੂੰ ਨਹੀਂ ਚਾਉਂਦੇ ਅਸੀਂ ਕਾਂਗਰਸ ਚਾਉਂਦੇ ਆ ਯਾਰ ਕਾਂਗਰਸ ਪੰਜਾਬ ਚੋਂ ਇਹ ਉਦੋਂ ਕਾਂਗਰਸ ਨੇ ਹਾਰੀ ਜਦੋਂ بڑے بڑے ਲੀਡਰ ਇੱਥੇ ਸੀ ਤੇ ਹੁਣ ਇਹਦੇ ਕੋਲੋਂ ਜਿਹੜੇ 92 ਲਈ ਫਿਰਦਾ ਇਹਦੇ ਦੋ ਨਹੀਂ ਜਿੱਤਣੇ ਜਦੋਂ ਆ ਬੈਠੇ ਆ ਸਾਡੇ ਸ਼ੇਰ ਬੈਠੇ ਹੋ ਤੁਸੀਂ ਸਾਡੀ ਕਹਦੇ ਦਿੰਨੇ ਆਸੀਂ ਕਿ ਸਾਡੀ ਰੀੜ ਦੀ ਹੱਡੀ ਨੇ ਰੀੜ ਦੀ ਹੱਡੀ ਨੂੰ ਉਹ ਯਾਦ ਰੱਖਦਾ ਜਿਹਦਾ ਪਰਿਵਾਰ ਜਿਹਦੇ ਵਿੱਚ ਖੂਨ ਆ ਕਾਂਗਰਸ ਦਾ ਤੇ ਜਿਹੜਾ ਆਣ ਕੇ ਕਾਂਗਰਸ ਨੂੰ ਖਾ ਕੇ ਜਾਂਦਾ ਉਹ ਰੀੜ ਦੀ ਹੱਡੀ ਨੂੰ ਤੋੜ ਕੇ ਚਲਾ ਜਾਂਦਾ ਸਾਡੇ ਕੋਲੋਂ ਰੀੜ ਦੀ ਹੱਡੀ ਫਿਰ ਸਿੱਧੀ ਨਹੀਂ ਹੁੰਦੀ